ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ P O V Times. Show ਦਾ ਨਾਮ ਹੈ P O V Social। ਸਾਡੇ ਸਮਾਜ 'ਚ ਅਕਸਰ ਕੁਝ ਘਟਨਾਵਾਂ ਘਟਦੀਆਂ ਰਹਿੰਦੀਆਂ, ਸੋ ਸਾਡੇ ਸ਼ੋਅ ਦਾ ਮਕਸਦ ਹੈ ਕਿ ਉਹਨਾਂ ਘਟਨਾਵਾਂ ਤੇ ਵਿਚਾਰ ਪੇਸ਼ ਕੀਤੇ ਜਾਣ। ਸਾਡੇ ਨਾਲ ਜੁੜੇ ਨੇ ਕਵਲ ਰੰਧੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਆਪਾਂ ਪਹਿਲੇ ਮੁੱਦੇ ਤੇ ਗੱਲ ਕਰਦੇ ਹਾਂ। ਕਦੀ ਦੇਖਿਆ ਕਿ ਕੋਈ ਆਪਣੇ ਪੈਰ ਤੇ ਹੀ ਕੁਲਾੜੀ ਮਾਰ ਦੇ ਤੇ ਫਿਰ ਉਹਦਾ ਜਸ਼ਨ ਮਨਾਵੇ?
ਇਹ ਇਹ ਤੁਸੀਂ ਕਿਹਦੀ ਗੱਲ ਕਰ ਰਹੇ ਹੋ? ਮੈਨੂੰ ਸਮਝ ਤੇ ਲੱਗ ਗਈ, ਪਰ ਮੈਂ ਚਾਹੁੰਦਾ ਆਪਣੇ ਦਰਸ਼ਕਾਂ ਲਈ ਕਿ ਤੁਸੀਂ ਹੋਰ ਜ਼ਿਆਦਾ ਕਲੈਰਿਟੀ 'ਚ ਇਹ ਕੇਸ ਜਿਹੜਾ ਆ ਉਹ ਦੱਸੋ ਵੀ ਕਿਹਨਾਂ ਨੇ ਕੁਲਾੜੀ ਮਾਰੀ ਤੇ ਕਿਸ ਤਰ੍ਹਾਂ ਉਹਨਾਂ ਨੇ ਜਸ਼ਨ ਮਨਾਇਆ ਤੇ ਕਿਹਨਾਂ ਦੀ ਤੁਸੀਂ ਕਿਹੜੇ ਮਹਾਨ ਬੰਦਿਆਂ ਦੀ ਤੁਸੀਂ ਗੱਲ ਕਰ ਰਹੇ ਹੋ।
ਸੋ ਮੈਂ ਗੱਲ ਕਰ ਰਹੀ ਹਾਂ ਵੈਸ਼ਨੋ ਦੇਵੀ medical college, ਇਹ ਬੰਦ ਹੋ ਚੁੱਕਿਆ ਹੈ।
ਹਾਂ ਹਾਂ
ਇਹਦੇ ਬੰਦ ਹੋਣ ਤੇ ਲੋਕ, ਆਪਣੇ ਇੰਡੀਆ ਦੇ ਲੋਕ ਜਸ਼ਨ ਮਨਾ ਰਹੇ ਨੇ।
ਜਸ਼ਨ ਮਨਾ।
ਸੋ ਇਹ ਪੂਰੀ ਘਟਨਾ ਦੇ ਤੁਸੀਂ ਵਿਚਾਰ ਸਾਂਝੇ ਕਰੋ।
ਪੂਰੇ ਜਿਹੜੇ ਸਮਾਜ ਦੇ ਵਿੱਚ, ਹਿੰਦੂ ਸਮਾਜ ਦੀ ਜੇ ਮੈਂ ਗੱਲ ਕਰਾਂ ਤਾਂ ਬਹੁਤ ਸਿਆਣਾ ਸਮਾਜ ਹੈ, ਬੜਾ ਹੀ ਸੱਭਿਅਕ ਸਮਾਜ ਹੈ ਤੇ ਉਹਨੂੰ ਕਿਸੇ ਨਾਲ ਕੋਈ ਪ੍ਰੋਬਲਮ ਨਹੀਂ ਹੈ, ਕਿਸੇ ਵੀ ਧਰਮ ਦੇ ਨਾਲ ਇੱਕ ਆਮ ਹਿੰਦੂ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਪਰ ਇਹ ਕੁਛ ਕੁ ਜਿਹੜੇ ਕੱਟੜਪੰਥੀ ਹਿੰਦੂ ਜਥੇਬੰਦੀਆਂ ਨੇ, ਉਹ ਇਹਨੂੰ ਪੂਰੇ ਹਿੰਦੂਆਂ ਦੀ ਕਾਮਯਾਬੀ ਬਣਾ ਕੇ ਜਸ਼ਨ ਮਨਾ ਰਹੇ ਆ ਵੀ ਅਸੀਂ ਇੱਕ ਕਾਲਜ ਬੰਦ ਕਰਾਤਾ।
ਹੂੰ
ਤੇ ਵੱਡੀ ਗੱਲ ਬੰਦ ਕਰਾਉਣ ਪਿੱਛੇ ਰੀਜ਼ਨ ਕੀ ਹੈ ਕਿ ਮੁਸਲਿਮ ਬੱਚੇ ਜ਼ਿਆਦਾ, ਚੁਰਾਸੀ ਪ੍ਰਤੀਸ਼ਤ ਦੇ ਕਰੀਬ ਮੁਸਲਿਮ ਬੱਚਿਆਂ ਨੇ ਉੱਥੇ ਦਾਖਲਾ ਲੈ ਲਿਆ।
ਹੂੰ
ਹੁਣ ਇਹ ਉਹ ਲੋਕ ਨੇ ਜਿਹੜੇ ਰਿਜ਼ਰਵੇਸ਼ਨ ਦਾ ਵੀ ਵਿਰੋਧੀ ਨੇ, ਵੀ ਰਿਜ਼ਰਵੇਸ਼ਨ ਨਹੀਂ ਹੋਣੀ ਚਾਹੀਦੀ, ਮੈਰਿਟ ਦੇ ਆਧਾਰ ਤੇ ਫੈਸਲੇ ਹੋਣੇ ਚਾਹੀਦੇ ਆ।
ਹੂੰ
ਸੋ ਉਹ ਬੱਚੇ ਤਾਂ ਜਿਹੜੇ ਪੰਜਾਹਾਂ ਦੇ ਵਿੱਚੋਂ ਬਤਾਲੀ ਬੱਚਿਆਂ ਨੇ ਮੁਸਲਿਮ ਨੇ ਜਿਹੜੇ, ਉਹ ਸਾਰੇ ਨੀਟ ਦਾ ਐਗਜ਼ਾਮ ਕਲੀਅਰ ਕਰਕੇ, ਬਹੁਤ ਔਖਾ ਪੇਪਰ ਆ ਇਹ ਹੈਂ ਐਮ ਬੀ ਬੀ ਐਸ 'ਚ ਦਾਖਲਾ ਲੈਣ ਲਈ, ਸੋ ਉਹ ਕਲੀਅਰ ਕਰਕੇ ਮੈਰਿਟ ਦੇ ਆਧਾਰ ਤੇ ਉਹਨਾਂ ਨੇ ਲਿਆ।
ਹੂੰ
ਤੇ ਪਰ ਇਹਨਾਂ ਨੂੰ ਇਹ ਹੋ ਗਿਆ ਵੀ ਬਤਾਲੀ ਮੁਸਲਮਾਨ ਤੇ ਅੱਠ ਹੀ ਹਿੰਦੂ।
ਹੂੰ
ਹਾਲਾਂਕਿ ਇਹਨਾਂ ਨੂੰ ਤਾਂ ਕੋਸ਼ਿਸ਼ ਇਹ ਕਰਨੀ ਚਾਹੀਦੀ ਵੀ ਅੱਜ ਸੀਟਾਂ ਪੰਜਾਹ ਨੇ, ਕੱਲ੍ਹ ਸੌ ਹੋ ਜਾਣ, ਦੋ ਸੌ, ਤਿੰਨ ਸੌ ਹੋ ਜਾਣ, ਤੇ ਮੈਜੋਰਟੀ ਬੱਚੇ ਫਿਰ ਹਿੰਦੂ ਵੀ ਹੋ ਸਕਦਾ ਆ ਜਾਂਦੇ ਉਹਦੇ 'ਚ, ਹਨਾ।
ਬਿਲਕੁਲ।
ਇਹ ਤੇ ਫਿਰ ਮੈਨੂੰ ਲੱਗਦਾ ਕਿ ਉਹ ਇੱਕ ਸਕੀਮ ਦੇ ਤਹਿਤ ਚੱਲ ਰਹੇ ਆ ਵੀ ਅਨਪੜ੍ਹ ਰਹੇਗਾ ਇੰਡੀਆ ਤਭੀ ਤੋਂ ਅੰਧ ਭਗਤ ਬਣੇਗਾ ਇੰਡੀਆ, ਹੈਂ ਵੀ ਫਿਰ ਇਹੋ ਹੀ ਸਕੀਮ ਹੋ ਗਈ ਨਾ ਵੀ ਤੁਸੀਂ ਕਿਸੇ ਨੂੰ ਪੜ੍ਹ ਲਿਖ ਦੇਣਾ ਹੀ ਨਹੀਂ ਚਾਹੁੰਦੇ।
ਬਿਲਕੁਲ। ਹੂੰ
ਜਦੋਂ ਤੁਸੀਂ ਬੋਤਲ ਤੁਹਾਨੂੰ ਖੂਨ ਦੀ ਚੜੂਗੀ, ਤੁਸੀਂ ਉਹ ਪੁੱਛੋਗੇ ਵੀ ਇਹ ਮੁਸਲਮਾਨ ਨੇ ਖੂਨਦਾਨ ਕੀਤਾ ਸੀਗਾ ਕਿ ਇਹ ਕਿਸੇ ਹਿੰਦੂ ਦਾ ਸੀ?
ਹੂੰ
ਕਿਤੇ ਬਹੁਤ ਜ਼ਿਆਦਾ ਐਮਰਜੈਂਸੀ ਪੈ ਜੇ, ਤੁਹਾਡੇ ਪਰਿਵਾਰ ਦਾ ਜੀ ਐਸਾ ਹੋਵੇ ਜਿਹੜਾ ਜਿਹਦੀ ਜਾਨ ਜਾਂਦੀ ਜਾਂਦੀ ਲੱਗਦੀ ਹੋਵੇ ਵੀ ਬਸ ਇਹ ਹੁਣ ਵੀ ਇਹ ਚੱਲਿਆ ਕਿ ਹੁਣ ਵੀ ਚੱਲਿਆ, ਉਦੋਂ ਤੁਸੀਂ ਇਹ ਵੇਖੋਗੇ ਵੀ ਇਹਦਾ ਇਲਾਜ ਕਰਨ ਵਾਲਾ ਹਿੰਦੂ ਸੀਗਾ ਕਿ ਇਹ ਮੁਸਲਮਾਨ ਸੀਗਾ, ਹਨਾ।
ਹੂੰ ਬਿਲਕੁਲ ਨਹੀਂ।
ਸੋ ਜਿਹੜਾ ਇਹ ਕੱਟੜਤਾ ਬਹੁਤ ਮਾੜੀ ਆ। ਕੱਟੜਤਾ ਧਰਮ 'ਚ ਹੋਵੇ ਤੇ ਇਨਸਾਨੀਅਤ ਲਈ ਖਤਰਾ, ਕੱਟੜਤਾ ਰਾਜਨੀਤੀ 'ਚ ਹੋਵੇ ਤੇ ਦੇਸ਼ ਲਈ ਖਤਰਾ।
ਹੂੰ
ਕੱਟੜਤਾ ਹੀ ਇਹ ਸਾਰਾ ਕੁਝ ਕਰਾਉਂਦੀ ਹੈ, ਠੀਕ ਹੈ ਨਾ।
ਹੂੰ
ਇਹ ਆਸਥਾ ਹੀ ਆ ਜਿਹੜੀ ਮੂਤ ਵੀ ਪਿਆ ਦਿੰਦੀ ਹੈ।
ਤੇ ਇਹ ਧਰਮ ਆ ਜਿਹੜਾ ਪਾਣੀ ਵੀ ਨਹੀਂ ਪੀਣ ਦਿੰਦਾ ਕਿਸੇ ਨੂੰ, ਹਨਾ?
ਬਿਲਕੁਲ।
ਸੋ ਇਹ ਇਹੋ ਜਿਹੀਆਂ ਚੀਜ਼ ਧਰਮ ਕਦੀ ਵੀ ਇਹ ਚੀਜ਼ ਨਹੀਂ ਸਿਖਾਉਂਦਾ।
ਹੂੰ
ਹਿੰਦੂ ਧਰਮ ਤਾਂ ਕਦੀ ਵੀ ਇਹ ਚੀਜ਼ ਨਹੀਂ ਸਿਖਾਉਂਦਾ ਹੋਊਗਾ। ਕੋਈ ਵੀ ਧਰਮ ਕਿਸੇ ਨਾਲ ਨਫ਼ਰਤ ਕਰਨੀ ਤਾਂ ਬਿਲਕੁਲ ਨਹੀਂ ਸਿਖਾਉਂਦਾ। ਹਰ ਧਰਮ ਪਿਆਰ ਕਰਨਾ ਸਿਖਾਉਂਦਾ, ਇਨਸਾਨੀਅਤ ਸਿਖਾਉਂਦਾ, ਹਨਾ?
ਹੂੰ
ਤੇ ਅਸੀਂ ਕਿਉਂ ਇਨਸਾਨੀਅਤ ਦੇ ਦੁਸ਼ਮਣ ਹੋ ਜਾਂਦੇ ਹਾਂ ਇਹੋ ਜਿਹੀਆਂ ਗੱਲਾਂ ਕਰਕੇ? ਸੋ ਸਮਝ ਨਹੀਂ ਲੱਗਦੀ, ਇਹਨਾਂ ਨੂੰ ਮੱਤ ਦੇਣ ਵਾਲਾ ਵੀ ਕੋਈ ਨਹੀਂਗਾ ਵੀ ਉਹਦਾ।
ਹੂੰ
ਜਦੋਂ ਤੁਸੀਂ ਇੱਕ medical college ਕਿਸੇ ਇਲਾਕੇ 'ਚ ਹੋਣਾ, ਇਹ ਕਿੱਡੀ ਵੱਡੀ ਗੱਲ ਹੈ ਕਿ ਸਾਡੀ ਸਰਕਾਰ ਨੇ, ਪੰਜਾਬ ਦੀ ਨੇ ਅਨਾਉਂਸ ਕੀਤਾ ਵੀ ਸੋਲਾਂ medical college ਖੋਲ੍ਹਾਂਗੇ, ਤੇ ਮੈਨੂੰ ਨਹੀਂ ਲੱਗਦਾ ਕਿ ਅਜੇ ਅੱਧੇ ਵੀ ਖੁੱਲ੍ਹੇ ਨੇ।
ਹੂੰ
ਅੱਧੇ ਅੱਧੇ ਤੋਂ ਅੱਧੇ ਵੀ ਨਹੀਂ ਖੋਲ੍ਹ ਸਕੇ ਚਾਰ ਸਾਲਾਂ 'ਚ। ਇੱਕ medical college ਲਿਆਉਣਾ ਕਿੱਡੀ ਵੱਡੀ ਗੱਲ ਹੈ ਇਲਾਕੇ ਦੇ ਵਿੱਚ, ਤੇ ਉਹਨੂੰ ਬੰਦ ਕਰਾ ਕੇ ਜਸ਼ਨ ਮਨਾਏ ਜਾ ਰਹੇ ਆ।
ਹੂੰ
ਸੋ ਤੁਸੀਂ ਆਪਣੇ ਭਵਿੱਖ ਨੂੰ ਉਜਾੜ ਰਹੇ ਹੋ ਆਪਣੇ ਹੱਥੀਂ, ਕਿੰਨੀ ਗਲਤ ਗੱਲ ਆ।
ਹੂੰ
ਸੋ ਵੱਡੀ ਗੱਲ ਇੱਕ ਤੁਹਾਨੂੰ ਹੋਰ ਗੱਲ ਦੱਸਾਂ ਇੰਟਰਸਟਿੰਗ, ਵੀ ਇਹ ਕੈਸੇ ਲੋਕ ਨੇ ਤੇ ਕੈਸਾ ਸਾਡਾ ਸਮਾਜ ਹੈ ਵੀ ਅਸੀਂ ਅੱਗੇ, ਸਾਰੀ ਦੁਨੀਆ ਅੱਗੇ ਨੂੰ ਵੱਧਦੀ ਆ ਤੇ ਅਸੀਂ ਪਿੱਛੇ ਨੂੰ ਮੋੜ ਕੱਟ ਲਿਆ ਹੈਂ।
ਬਿਲਕੁਲ।
ਹੁਣ ਇਸ ਤਰ੍ਹਾਂ ਹੀ ਨਾਨਾ ਜੀ ਦੇਸ਼ਮੁਖ ਇੱਕ ਵੈਟਰਨਰੀ ਯੂਨੀਵਰਸਿਟੀ ਆ ਮੱਧ ਪ੍ਰਦੇਸ਼ ਦੇ ਵਿੱਚ, ਉਹਦੇ ਵਿੱਚ ਗਊ ਗੋਬਰ ਤੇ ਗਊ ਮੂਤਰ ਦੇ ਉੱਤੇ ਰਿਸਰਚ ਕਰਨ ਲਈ ਕੋਈ ਤਿੰਨ ਕਰੋੜ ਦੇ ਲਗਭਗ ਦਾ ਫੰਡ ਜਾਰੀ ਕੀਤਾ ਗਿਆ।
ਹੂੰ ਹੂੰ
ਸਰਚ ਕਾਹਦੀ ਕਰਨੀ ਆ? ਵੀ ਗਊ ਮੂਤਰ ਤੇ ਗਊ ਗੋਬਰ ਤੋਂ ਬਣ ਸਕਦਾ ਵਾ, ਕੈਂਸਰ ਦਾ ਇਲਾਜ ਹੋ ਸਕਦਾ, ਉਹਦੀ ਰਿਸਰਚ ਕਰਨੀ ਆ।
ਹੂੰ ਸੋ ਰਿਜ਼ਲਟ ਕੀ ਨਿਕਲਿਆ?
ਰਿਜ਼ਲਟ ਬਹੁਤ ਸੋਹਣੇ, ਤੁਸੀਂ ਵੇਖ ਕੇ ਹੈਰਾਨ ਰਹਿ ਜਾਣਾ ਵਾ ਵੀ ਉਹਦੇ ਵਿੱਚੋਂ ਲਗਭਗ ਦੋ ਕਰੋੜ ਦਾ, ਕੋਈ ਇੱਕ ਕਰੋੜ ਨੱਬੇ ਕੁ ਲੱਖ ਦੇ ਕਰੀਬ, ਤੇ ਉਹਨਾਂ ਨੇ ਬਿੱਲ ਪਾਇਆ ਵੀ ਅਸੀਂ ਇੰਨੇ ਪੈਸਿਆਂ ਦਾ ਗਊ ਗੋਬਰ ਤੇ ਗਊ ਮੂਤਰ ਹੀ ਖਰੀਦ ਲਿਆ ਇੰਨੇ ਪੈਸਿਆਂ ਦਾ, ਬਾਕੀ ਸਾਨੂੰ ਸਰਚਾ ਸੁਰਚਾ ਕਰਨ ਲਈ ਗੋਆ ਗਾਵਾ ਜਾਣਾ ਪਿਆ।
ਗਊਮੂਤਰ ਇੰਨੇ ਪੈਸਿਆਂ ਦਾ, ਓਕੇ।
ਠੀਕ ਹੈ, ਤੇ ਇੱਕ ਗੱਡੀ ਵੀ ਖਰੀਦੀ ਉਹਨਾਂ ਨੇ ਉਹਨਾਂ ਪੈਸਿਆਂ ਦੀ।
ਤੇ ਗੱਡੀਆਂ ਵੀ ਖਰੀਦਣੀਆਂ ਪਈਆਂ। ਹੂੰ
ਤੇ ਕੁੱਲ ਮਿਲਾ ਕੇ ਜਦੋਂ ਤਿੰਨ ਕਰੋੜ ਪੂਰਾ ਇਸ ਤਰ੍ਹਾਂ ਇਹਨਾਂ ਨੇ ਖਤਮ ਕਰ ਦਿੱਤਾ, ਤੇ ਉਹਦਾ ਰਿਜ਼ਲਟ ਇਹ ਨਿਕਲਿਆ ਵੀ ਕੋਈ ਰਿਜ਼ਲਟ ਨਹੀਂ ਨਿਕਲਿਆ।
ਜੋ ਸਾਨੂੰ ਆਲਰੇਡੀ ਪਤਾ ਹੈ।
ਹਾਂ, ਕੋਈ ਰਿਜ਼ਲਟ ਨਹੀਂ ਨਿਕਲਿਆ। ਸੋ ਵੇਖੋ ਤੁਸੀਂ ਵੀ ਦੇਸ਼ ਨੂੰ ਲੈ ਕੇ ਕਿੱਧਰ ਜਾਣਾ। ਤੁਸੀਂ ਏਮਸ ਬਣਾਉਣੇ ਆ, ਹਸਪਤਾਲ ਬਣਾਉਣੇ ਆ, ਤੁਹਾਨੂੰ ਡਾਕਟਰ ਚਾਹੀਦੇ ਆ, ਤੁਹਾਨੂੰ ਸਿਹਤ ਸੁਵਿਧਾਵਾਂ ਚੰਗੀਆਂ ਚਾਹੀਦੀਆਂ ਵਾ, ਹੈਂ, ਕਿ ਤੁਹਾਨੂੰ ਮੂਤ ਤੇ ਗੋਬਰ ਚਾਹੀਦਾ?
ਹੂੰ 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 ਬਿਲਕੁਲ।
ਠੀਕ ਹੈ, ਦੇਸ਼ ਨੂੰ ਲੈ ਕੇ ਕਿੱਧਰ ਜਾਣਾ? ਜੇ ਤੁਸੀਂ ਵਿਸ਼ਵ ਗੁਰੂ ਹੋਣ ਦੀ ਗੱਲ ਕਰਦੇ ਹੋ ਤਾਂ ਤੁਹਾਨੂੰ ਤੁਹਾਨੂੰ ਹੈਲਥ, ਤੁਹਾਡਾ ਇਨਫਰਾਸਟਰਕਚਰ, ਤੁਹਾਡਾ ਐਜੂਕੇਸ਼ਨ ਸਿਸਟਮ ਇਹ ਵਰਲਡ ਕਲਾਸ ਹੋਣਾ ਚਾਹੀਦਾ।
ਹੂੰ
ਸੋ ਉਹ ਬੱਚਿਆਂ ਦਾ ਤਾਂ ਕੀ ਗਿਆ ਜਿਹੜੇ ਚਾਲੀ ਬੱਚੇ ਸੀਗੇ, ਮੁਸਲਮਾਨ ਸੀਗੇ, ਬਤਾਲੀ ਬੱਚੇ, ਉਹਨਾਂ ਨੂੰ ਤਾਂ ਕਿਤੇ ਹੋਰ ਦਾਖਲਾ ਮਿਲ ਜੂਗਾ, ਪਰ ਕਿੰਨੇ ਸੈਂਕੜੇ ਹੀ ਅਗਲੇ ਸਾਲ ਉਹ 'ਚ ਦਾਖਲਾ ਲੈਣ ਵਾਲੇ ਹਿੰਦੂ ਬੱਚੇ ਵੀ ਹੋਣਗੇ ਜਿਨ੍ਹਾਂ ਦਾ ਰਾਹ ਬੰਦ ਕਰ ਦਿੱਤਾ।
ਬਿਲਕੁਲ। ਹੂੰ ਹੂੰ
ਲੱਡੂ ਵੰਡੇ ਜਾ ਰਹੇ ਆ, ਭੰਗੜੇ ਪਾਏ ਜਾ ਰਹੇ ਆ, ਢੋਲ ਵਜਾਏ ਜਾ ਰਹੇ ਆ, ਤੇ ਕਿਹਾ ਜਾ ਰਿਹਾ ਵੀ ਇਹ ਹਿੰਦੂ ਸਮਾਜ ਦੀ ਜਿੱਤ ਆ।
ਬਿਲਕੁਲ।
ਤੇ ਸਭ ਤੋਂ ਵੱਡਾ ਦੁੱਖ ਦੀ ਗੱਲ ਇਹ ਆ ਵੀ ਮੈਂ ਨੈਸ਼ਨਲ ਮੀਡੀਆ 'ਚ ਕੁਝ ਵੇਖ ਰਿਹਾ ਸਾਂ ਵੀ ਝੂਠ ਇੰਨਾ ਪਰੋਸਿਆ ਜਾ ਰਿਹਾ ਵਾ, ਕਿੰਨਾ ਝੂਠ ਪਰੋਸਿਆ ਜਾ ਰਿਹਾ ਵੀ ਇਹ ਜਿਹੜਾ ਮਾਤਾ ਵੈਸ਼ਨੋ ਦੇਵੀ ਦਾ ਸ਼ਰਾਈਨ ਬੋਰਡ ਆ, ਉਹ ਬੋਰਡ ਨਾਲ ਇਹ ਚੱਲਦਾ ਸੀ ਕਾਲਜ।
ਉਸ ਬੋਰਡ ਨਾਲ ਬਿਲਕੁਲ ਨਹੀਂ ਸੀ ਚੱਲਦਾ, ਨਾ ਹੀ ਉਹਨਾਂ ਨੇ ਇਹ ਬਣਾਇਆ। ਕਾਲਜ ਸਰਕਾਰ ਨੇ ਬਣਾਇਆ ਤੇ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਉਹ ਚੱਲਦਾ। ਤੇ ਸਰਕਾਰ ਦੇ ਨਿਯਮ ਇਹ ਕਹਿੰਦੇ ਆ ਵੀ ਪਚਾਸੀ ਪਰਸੈਂਟ ਜਿਹੜੀਆਂ ਸੀਟਾਂ ਨੇ ਉੱਥੋਂ ਦੇ ਲੋਕਲ ਬੱਚਿਆਂ ਨੂੰ ਮਿਲਣਗੀਆਂ।
ਹੂੰ ਨਾ ਨਾ ਚਾਹੇ ਉਹ ਕੋਈ ਹੋਰ ਧਰਮ ਦਾ ਹੋਵੇ, ਕੋਈ ਇਹ ਮੈਟਰ ਨਹੀਂ ਕਰਦਾ,
ਭਾਵੇਂ ਆਸਤਕ ਹੋਵੇ, ਭਾਵੇਂ ਨਾਸਤਕ ਹੋਵੇ, ਭਾਵੇਂ ਹਿੰਦੂ, ਮੁਸਲਮ, ਸਿੱਖ, ਬੋਧੀ, ਈਸਾਈ, ਕਿਸੇ ਵੀ ਧਰਮ ਦਾ ਹੋਵੇ, ਸਾਡਾ ਲੋਕਲ ਹੋਣਾ ਚਾਹੀਦਾ, ਪਚਾਸੀ ਪਰਸੈਂਟ ਉਹਨਾਂ ਨੂੰ ਮਿਲਣਗੀਆਂ। ਮਤਲਬ ਧਰਮ ਦਾ ਉਹ 'ਚ ਕੋਈ ਰੌਲਾ ਹੀ ਨਹੀਂ ਹੈ।
ਬਿਲਕੁਲ।
ਜਿਹੜਾ ਮੈਂ ਭਾਵੇਂ ਨਾਸਤਕ ਕੋਈ ਹੋਵੇ, ਹਨਾ, ਜੇ ਉਹਨੇ ਨੀਟ ਦਾ ਪੇਪਰ ਕਲੀਅਰ ਕੀਤਾ, ਚੰਗਾ ਰੈਂਕ ਲਿਆ ਵਾ, ਤੇ ਉਹਨੂੰ ਸੀਟ ਮਿਲ ਜੂਗੀ।
ਬਿਲਕੁਲ।
ਠੀਕ ਹੈ। ਤੇ ਜਿਹੜੇ ਬਹਾਨਿਆਂ ਦੇ ਨਾਲ ਇਹਨੂੰ ਬੰਦ ਕੀਤਾ ਗਿਆ ਵਾ, ਹਨਾ, ਵੀ ਉੱਥੇ ਮਰੀਜ਼ ਘੱਟ ਸੀ, ਉੱਥੇ ਫਿਰ ਕਿਤਾਬਾਂ ਘੱਟ ਸੀ ਉਹਦੇ 'ਚ, ਉਹ ਸਾਰੇ ਆਰ ਟੀ ਆਈ ਦੇ ਵਿੱਚ ਲੋਕਾਂ ਨੇ ਜਾਂ ਉਸ ਕਾਲਜ ਦੇ ਬੰਦਿਆਂ ਨੇ ਵੀ ਜਾਰੀ ਕੀਤੀਆਂ ਲਿਸਟਾਂ ਵੀ ਉਹ ਸਾਰੇ ਅੰਕੜੇ ਗਲਤ ਸੀਗੇ, ਵੀ ਉਹ ਕਾਗਜ਼ਾਂ ਦੇ ਵਿੱਚ ਹੀ ਗਲਤ ਅੰਕੜੇ ਪੇਸ਼ ਕਰਕੇ ਉਹਨੂੰ ਬੰਦ ਕਰਵਾਇਆ ਗਿਆ ਸਾਜ਼ਿਸ਼ ਤਹਿਤ। ਸੋ ਇਹ ਸਾਜ਼ਿਸ਼ਾਂ ਦੇਸ਼ ਦੇ ਭਵਿੱਖ ਲਈ ਖਤਰਾ ਆ, ਦੇਸ਼ ਲਈ ਖਤਰਾ ਆ। ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ, ਇਹ ਬਹੁਤ ਮੰਦਭਾਗਾ ਆ। ਅਸੀਂ ਤਾਂ ਰੱਬ ਨੂੰ ਇਹੋ ਦੁਆ ਕਰ ਸਕਦੇ ਹਾਂ ਕਿ ਇਹੋ ਜਿਹੇ ਲੋਕਾਂ ਨੂੰ ਪਰਮਾਤਮਾ ਵੀ ਮੱਤ ਬੁੱਧ ਬਖਸ਼, ਮਾਤਾ ਵੈਸ਼ਨੋ ਦੇਵੀ ਤੂੰ ਇਹਨਾਂ ਨੂੰ ਮੱਤ ਬੁੱਧ ਬਖਸ਼ ਹੈਂ, ਵੀ ਇਹ ਇਨਸਾਨੀਅਤ ਦੀ ਭਲਾਈ ਲਈ ਕੰਮ ਕਰ ਸਕਣ।
ਬਿਲਕੁਲ ਸਹੀ। ਸੋ ਅੱਜ ਦਾ ਜਿਹੜਾ ਦੂਸਰਾ ਮੁੱਦਾ ਹੈ, ਰਾਮ ਰਹੀਮ ਨੂੰ ਪਰੋਲ ਮਿਲਣਾ, ਸੋ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਤੁਸੀਂ ਵੇਖੋ, ਉਹਨੂੰ ਪੰਦਰਵੀਂ ਵਾਰੀ ਪਰੋਲ ਮਿਲ ਗਈ ਆ ਪੰਜਾਂ ਸਾਲਾਂ 'ਚ, ਪੰਦਰਵੀਂ ਵਾਰੀ। ਮੈਨੂੰ ਤਾਂ ਕਈ ਵਾਰੀ ਹੁੰਦਾ ਵੀ ਅਸੀਂ ਨਾ ਕਾਲਜ ਪੜ੍ਹਦੇ ਹੁੰਦੇ ਹਾਂ ਜਦੋਂ, ਤੇ ਆਮ ਸਵਾਰੀਆਂ ਨੇ ਟਿਕਟਾਂ ਖਰੀਦਣੀਆਂ, ਟਿਕਟਾਂ ਖਰੀਦਣੀਆਂ, ਸਾਡੇ ਕੋਲ ਪਾਸ ਹੁੰਦਾ ਸੀ, ਉਹਨੇ ਕਹਿਣਾ ਟਿਕਟ, ਤੇ ਅਸੀਂ ਕਹਿਣਾ ਪਾਸ, ਦੂਰੋਂ ਕਹਿਣਾ ਪਾਸ। ਤੇ ਹੁਣ ਬਸ ਰਾਮ ਰਹੀਮ ਦਾ ਵੀ ਪਾਸ ਹੀ ਬਣਨ ਵਾਲਾ ਰਹਿ ਗਿਆ ਵੀ ਜੇਲਰ ਉਹਨੂੰ ਬਾਅਦ ਚ ਪੁੱਛੇ ਵੀ ਹਾਂਜੀ ਪਰਮਿਸ਼ਨ, ਤੇ ਉਹ ਆਖੇ ਪਾਸ, ਵੀ ਆ ਮੇਰੇ ਤੋਂ ਪਾਸ ਹੈਗਾ, ਮੈਂ ਜਦੋਂ ਮਰਜ਼ੀ ਆ ਜਾ ਸਕਦਾ ਜੇਲ੍ਹ 'ਚ ਤੇ ਜਦੋਂ ਮਰਜ਼ੀ ਨਹੀਂ। ਤੁਸੀਂ ਵੇਖੋ, ਇੱਕ ਮਰਡਰ ਦਾ, ਇੱਕ ਰੇਪ ਦਾ ਇਕੱਲੇ ਇਲਜ਼ਾਮ ਨਹੀਂ ਗੇ, ਸਾਬਤ ਹੋ ਚੁੱਕਾ ਵਾ ਕਿ ਉਹ ਅਪਰਾਧੀ ਆ, ਹਾਰਡਕੋਰ ਅਪਰਾਧੀ ਆ ਉਹ, ਤਾਂ ਵੀ ਉਹਨੂੰ ਬਾਰ-ਬਾਰ ਪੈਰੋਲ ਤੇ ਬਾਹਰ ਕੱਢ ਲਿਆ ਜਾਂਦਾ।
ਪਰ ਜਿੱਦਾਂ ਜਿਹੜਾ ਹਾਰਡਕੋਰ ਹੁੰਦਾ ਉਹਨੂੰ ਤਾਂ ਪਰੋਲ ਮਿਲਣਾ ਨਹੀਂ ਪੋਸੀਬਲ ਹੁੰਦਾ, ਸੋ ਇਹਨੂੰ ਕਿੱਦਾਂ ਮਿਲੀ ਜਾ ਰਹੀ ਹੈ?
ਵੇਖੋ, ਪਰੋਲ ਮਿਲਦੀ ਵੀ ਕਦੋਂ ਆ?
ਹੂੰ
ਇਲੈਕਸ਼ਨ ਤੋਂ ਠੀਕ ਪਹਿਲਾਂ।
ਹੂੰ
ਹਰਿਆਣੇ ਦੀ ਇਲੈਕਸ਼ਨ ਸੀਗੀ, ਉਹ ਤੋਂ ਠੀਕ ਪਹਿਲਾਂ ਪੈਰੋਲ ਮਿਲ ਗਈ। ਦਿੱਲੀ ਦੀ ਸੀਗੀ, ਉਹ ਤੋਂ ਪਹਿਲਾਂ ਮਿਲ ਗਈ। ਪੰਜਾਬ ਦੀ ਇਲੈਕਸ਼ਨ ਤੋਂ ਪਹਿਲਾਂ ਮਿਲ ਗਈ।
ਰਾਜਸਥਾਨ ਦੀ ਇਲੈਕਸ਼ਨ ਤੋਂ ਪਹਿਲਾਂ ਮਿਲ ਗਈ।
ਹਾਂ ਕਿਉਂ ਕਿ ਇਸ ਡੇਰੇ ਦਾ ਬਹੁਤ ਸਾਰੀਆਂ ਸੀਟਾਂ ਤੇ ਪ੍ਰਭਾਵ ਆ, ਤੇ ਇਹੀ ਇੱਕ ਐਸਾ ਡੇਰਾ ਆ ਜਿਹੜਾ ਜਿਹਦੇ ਵਿੱਚ ਰਾਜਨੀਤਿਕ ਵਿੰਗ ਵੀ ਆ, ਵੀ ਇਹ ਡਿਸਾਈਡ ਕਰਦੇ ਆ, ਐਲਾਨ ਕਰਦੇ ਆ ਵੀ ਆਪਾਂ ਕਿਹਨੂੰ ਸਪੋਰਟ ਕਰ ਰਹੇ ਆ।
ਹੂੰ ਹੂੰ ਜੀ।
ਸੋ ਸਰਕਾਰ ਨੇ ਇਹਦੀ ਧੌਣ ਪੂਰੀ ਮਰੋੜੀ ਹੋਈ ਹੈ ਤੇ ਆਪਣੇ ਫਾਇਦੇ ਲਈ ਇਹਨੂੰ ਬਾਹਰ ਕੱਢਦੀ ਹੈ, ਜੋ ਬਹੁਤ ਗਲਤ ਆ।
ਹੂੰ
ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਦੇਣ ਵਾਲੀ ਸਰਕਾਰ ਇੱਕ ਰੇਪਿਸਟ ਨੂੰ ਇਸ ਤਰੀਕੇ ਨਾਲ ਟਰੀਟ ਦੇ ਰਹੀ ਹੈ, ਇਹ ਕਿੰਨੀ ਗਲਤ ਗੱਲ ਆ।
ਹੂੰ।
ਵੱਡੀ ਗੱਲ, ਇੱਕ ਦਾ Haryana Good Conduct Prisoner Temporary Release Act ਆ, ਉੱਨੀ ਸੌ ਅਠਾਸੀ 'ਚ ਸ਼ਾਇਦ ਬਣਿਆ ਸੀ ਇਹ।
ਹਾਂਜੀ, ਹੂੰ
ਇਸ ਐਕਟ ਦੇ ਤਹਿਤ ਹਾਰਡਕੋਰ ਅਪਰਾਧੀ ਨੂੰ ਪੈਰੋਲ ਮਿਲ ਨਹੀਂ ਸਕਦੀ।
ਹੂੰ
ਜੇ ਮਿਲ ਵੀ ਸਕਦੀ ਤੇ ਉਹਨੂੰ ਜੱਜ ਸਾਹਿਬ ਪੈਰੋਲ ਦੇਣਗੇ, ਉਹ ਵੀ ਕੁਝ ਘੰਟਿਆਂ ਦੀ, ਵੀ ਕਿਸੇ ਦੇ ਸੰਸਕਾਰ ਤੇ ਸ਼ਾਮਲ ਹੋਣਾ, ਹਾਈ ਸਿਕਿਉਰਿਟੀ ਦੇ ਵਿੱਚ ਇੱਕ ਦੋ ਘੰਟੇ ਦੀ ਪੈਰੋਲ ਮਿਲ ਗਈ, ਫਿਰ ਵਾਪਸ।
ਹੂੰ ਹੂੰ
ਪਰ ਇਹਨੂੰ ਬਾਰ-ਬਾਰ ਮਹੀਨਿਆਂ ਦੀ ਪੈਰੋਲ ਮਿਲ ਰਹੀ ਹੈ। ਕੀ ਹੋਇਆ ਕਿ ਸਰਕਾਰ ਨੇ ਇਹਨੂੰ ਪੈਰੋਲ ਦੇਣ ਲਈ ਕਾਨੂੰਨ ਦੇ ਵਿੱਚ ਤਬਦੀਲੀ ਕੀਤੀ ਹੈ।
ਇੱਕ ਬਾਬੇ ਲਈ, ਇੱਕ ਉਹ ਬਾਬੇ ਲਈ ਜਿਹਨੇ ਰੇਪ ਕੀਤਾ, ਮਰਡਰ ਕੀਤਾ, ਉਹਦੇ ਲਈ ਲਾਅ ਹੀ ਬਦਲਿਆ ਗਿਆ।
ਹਾਂ, ਹਾਂ, ਲਾਅ ਬਦਲਿਆ ਗਿਆ।
ਹੂੰ
ਜਿਹੜਾ ਦਾ Haryana Good Conduct Prisoner Temporary Release Act ਆ, ਇਹਦੇ 'ਚ ਅਮੈਂਡਮੈਂਟ ਹੋਈ ਆ ਦੋ ਹਜ਼ਾਰ ਬਾਈ ਦੇ ਵਿੱਚ।
ਹੂੰ
ਉਹਦੇ ਤਹਿਤ ਹੈਗਾ ਇਹ ਹਜੇ ਵੀ ਹਾਰਡਕੋਰ ਅਪਰਾਧੀ ਆ, ਪਰ ਹਾਰਡਕੋਰ ਅਪਰਾਧੀ ਨੂੰ ਵੀ ਰੇਪ ਭਾਵੇਂ ਕੀਤਾ ਵਾ ਤੁਸੀਂ, ਭਾਵੇਂ ਤੁਸੀਂ ਆਪਣਾ ਮਰਡਰ ਵੀ ਕੀਤਾ ਵਾ, ਪਰ ਫਿਰ ਵੀ ਜੇ ਤੁਸੀਂ ਤਿੰਨ ਸਾਲ ਕੈਦ ਕੱਟ ਲਈ ਆ ਤੇ ਤੁਹਾਨੂੰ ਕੀ ਹੈ, ਸਾਲ ਦੇ ਦਸ ਹਫ਼ਤੇ ਦੀ ਛੁੱਟੀ ਮਿਲ ਸਕਦੀ ਹੈ।
ਹੂੰ ਹੂੰ
ਦਸ ਹਫ਼ਤੇ ਤੁਸੀਂ ਬਾਹਰ ਨਜ਼ਾਰੇ ਲੈ ਸਕਦੇ ਹੋ ਤੇ ਕੋਈ ਵੀ ਵਿਰੋਧੀ ਪਾਰਟੀ ਇਹਦਾ ਵਿਰੋਧ ਨਹੀਂ ਕਰੂਗੀ, ਕਿਉਂਕਿ ਵੋਟਾਂ ਸਾਰਿਆਂ ਨੇ ਲੈਣੀਆਂ।
ਬਿਲਕੁਲ।
ਪਰ ਫਿਰ ਵੀ ਮੈਂ ਚਾਹੁੰਦਾ ਕਿ ਵੋਟ ਪਾਉਣ ਤੋਂ ਪਹਿਲਾਂ ਧੀਆਂ ਵਾਲੇ ਇਹ ਸੋਚਣ ਵੀ ਕਿਹੜੀ ਪਾਰਟੀ ਰੇਪਿਸਟਾਂ ਨੂੰ ਸੁਵਿਧਾਵਾਂ ਦੇ ਰਹੀ ਹੈ, ਉਹਨੂੰ ਵੋਟ ਪਾਉਣੀ ਚਾਹੀਦੀ ਕਿ ਨਹੀਂ ਪਾਉਣੀ ਚਾਹੀਦੀ।
ਹੂੰ ਬਿਲਕੁਲ।
ਤੇ ਅੰਧ ਭਗਤਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਸਾਡੀਆਂ ਧੀਆਂ ਬੱਚੀਆਂ ਨਹੀਂ ਜਿੱਥੇ ਸੇਫ ਹੈ, ਉਹ ਸਾਨੂੰ ਕੀ ਰਾਹ ਦੱਸੂਗਾ, ਉਹ ਕੀ ਬਾਬਾ ਕੀ ਗੁਰੂ ਹੋ ਸਕਦਾ ਕਿਸੇ ਦਾ ਉਹ।
ਸੋ ਅੱਜ ਦਾ ਸਾਡਾ ਤੀਸਰਾ ਮੁੱਦਾ ਹੈ ਬੰਦੀ ਸਿੰਘਾਂ ਨੂੰ ਲੈ ਕੇ। ਬੰਦੀ ਸਿੰਘਾਂ ਲਈ ਆਪਣੇ ਇੱਥੇ ਮੋਹਾਲੀ ਵਾਲੀ ਸਾਈਡ ਪ੍ਰੋਪਰ ਮੋਰਚਾ ਕੀਤਾ ਗਿਆ, ਤਿੰਨ ਸਾਲ ਹੁਣ ਉਹਨੂੰ ਪੂਰੇ ਹੋ ਚੁੱਕੇ ਆ।
ਹਾਂ।
ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਵੇਖੋ, ਤਿੰਨ ਸਾਲ ਉਹ ਮੋਰਚੇ ਲੱਗੇ ਨੂੰ ਹੋ ਗਏ ਆ।
ਹਾਂਜੀ।
ਚਾਹੀਦਾ ਇਹ ਸੀਗਾ ਕਿ ਸਰਕਾਰ ਸੁਣਵਾਈ ਕਰਦੀ, ਕਿਉਂਕਿ ਇਹ ਬੜੀ ਜਾਇਜ਼ ਮੰਗ ਆ।
ਹੂੰ
ਦੇਸ਼ ਦੇ ਕਾਨੂੰਨ ਮੁਤਾਬਕ ਜੇ ਕਿਸੇ ਨੂੰ ਤੁਸੀਂ ਸਜ਼ਾ ਦਿੱਤੀ ਹੈ ਜਾਂ ਕਿਸੇ ਨੂੰ ਜੇਲ੍ਹ 'ਚ ਬੰਦ ਕੀਤਾ ਆ, ਤੇ ਜਦੋਂ ਉਹ ਸਜ਼ਾ ਆਪਣੀ ਪੂਰੀ ਕਰ ਚੁੱਕਾ ਆ ਤਾਂ ਫਿਰ ਤੁਸੀਂ ਉਹਨੂੰ ਰਿਹਾ ਵੀ ਕਰੋ।
ਹੂੰ ਹੂੰ ਬਿਲਕੁਲ।
ਇਹ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਆ ਨਾ।
ਹੂੰ
ਜੇ ਫਿਰ ਉਹ ਕੋਈ ਅਪਰਾਧ ਕਰੂਗਾ, ਤੁਸੀਂ ਫਿਰ ਉਹਨੂੰ ਫੜ ਲਿਓ।
ਹਾਂਜੀ।
ਜਦੋਂ ਸਜ਼ਾ ਪੂਰੀ ਹੋ ਚੁੱਕੀ ਆ, ਫਿਰ ਉਹਨੂੰ ਕੈਦ ਰੱਖਣਾ ਤਾਂ ਬੜੀ ਗਲਤ ਗੱਲ ਹੈ, ਹਨਾ। ਸੋ ਬਹੁਤ ਸਾਰੇ ਬੰਦੀ ਸਿੰਘ ਨੇ ਜਿਹੜੇ ਇਸ ਤਰੀਕੇ ਨਾਲ ਕੈਦ ਨੇ, ਜਿਨ੍ਹਾਂ ਦੀ ਰਿਹਾਈ ਲਈ ਮੋਹਾਲੀ ਦੇ ਵਿੱਚ ਮੋਰਚਾ ਲੱਗਾ, ਤਿੰਨ ਸਾਲ ਉਹਨੂੰ ਹੋ ਗਏ।
ਹੂੰ
ਪਰ ਸਾਡੀ ਕੌਮ ਦੀ ਇੱਕ ਤਰਾਸਦੀ ਹੈ ਕਿ ਸਾਡੇ ਕੋਲ ਲੀਡਰ ਨਹੀਂ ਹੈ, ਕੋਈ ਵੀ ਲੀਡਰ ਨਹੀਂ ਹੈ ਜਿਹੜਾ ਅੱਗੇ ਲੱਗ ਕੇ ਕੌਮ ਦੀ ਅਗਵਾਈ ਕਰ ਸਕੇ।
ਹੂੰ ਹੂੰ
ਮੈਨੂੰ ਯਾਦ ਹੈ ਬਹੁਤ ਸਾਰੇ ਲੀ ਫੇਸਬੁੱਕੀ ਲੀਡਰ ਐਸੇ ਉੱਠਦੇ ਨੇ ਜਿਹੜੇ ਤੱਤੇ ਬਿਆਨ ਦੇ ਕੇ ਕਹਿੰਦੇ, ਆਪਣੇ ਆਪ ਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਕਿ ਅਸੀਂ ਕੌਮ ਦੇ ਰਖਵਾਲੇ ਹਾਂ, ਅਸੀਂ ਕੌਮ ਦੇ ਦਰਦੀ ਹਾਂ।
ਹੂੰ
ਪਰ ਉਹ ਕੁਛ ਨਹੀਂ, ਉਹ ਸਿਰਫ ਲਾਈਕ ਵਿਊ ਦੇ ਦਰਦੀ ਹੈ।
ਹੂੰ
ਉਹ ਉਸ ਮੋਰਚੇ 'ਚ ਜਾਂਦੇ ਨੇ ਜਿੱਥੇ ਉਹਨਾਂ ਨੂੰ ਪਤਾ ਵੀ ਸਾਨੂੰ ਫੁਟੇਜ ਜ਼ਿਆਦਾ ਮਿਲਣੀ ਹੈ।
ਹੂੰ
ਉਹ ਉਸ ਮੋਰਚੇ ਦਾ ਸ਼ਿੰਗਾਰ ਬਣਦੇ ਨੇ ਜਾ ਕੇ, ਉਸ ਸਟੇਜ ਉੱਤੇ ਚੜ੍ਹਨਾ ਚਾਹੁੰਦੇ ਨੇ ਜਿੱਥੇ ਉਹਨਾਂ ਨੂੰ ਭਾਸ਼ਣ ਦੇਣ ਦਾ ਮੌਕਾ ਮਿਲੇ, ਆਪਣੀ ਰਾਜਨੀਤੀ ਚਮਕਾਉਣ ਦਾ ਮੌਕਾ ਮਿਲੇ।
ਹੂੰ
ਹੁਣ ਇਸ ਮੋਰਚੇ ਦੇ ਵਿੱਚ ਚੰਦ ਸਿੰਘ ਉੱਥੇ ਡਟੇ ਆ ਤਿੰਨ ਸਾਲ ਦੇ।
ਹੂੰ।
ਕੋਈ ਅਗਵਾਈ ਨਹੀਂ ਕਰ ਰਿਹਾ, ਕੋਈ ਸਰਕਾਰ ਨਾਲ ਗੱਲ ਨਹੀਂ ਕਰ ਰਿਹਾ।
ਹੂੰ
ਜੇ ਖੜੋਤ ਆ ਗਈ ਆ ਮੋਰਚੇ ਦੇ ਵਿੱਚ, ਫਿਰ ਉਹਦਾ ਅਗਲਾ ਪ੍ਰੋਗਰਾਮ ਕੌਣ ਉਲੀਕ ਰਿਹਾ? ਕੌਮ ਨੂੰ ਕੌਣ ਦੱਸ ਰਿਹਾ ਵੀ ਅਸੀਂ ਹੁਣ ਅੱਗੇ ਆਹ ਪ੍ਰੋਗਰਾਮ ਦੇ ਦਿੱਤਾ, ਸਰਕਾਰ ਸਾਡੀ ਸੁਣ ਨਹੀਂ ਰਹੀ, ਜਾਂ ਸਰਕਾਰ ਨੂੰ ਸੁਣਾਉਣ ਲਈ ਕੀ ਕਰ ਰਹੇ ਨੇ ਉਹ?
ਹੂੰ
ਕੁਛ ਕਰ ਰਹੇ ਨੇ? ਇਹੀ ਉਹ ਲੋਕ ਸੀਗੇ ਜਿਹੜੇ ਫੇਸਬੁੱਕੀਏ ਨੇ, ਹੈਂ, ਇਹੋ ਲੋਕ ਸੀਗੇ ਚੰਦ ਕੁ ਜਿਹੜੇ ਆਪਣੇ ਆਪ ਨੂੰ ਵੱਡਾ ਲੀਡਰ ਗਿਣਦੇ ਆ ਕੌਮ ਦਾ।
ਹੂੰ
ਜਦੋਂ ਕਿਸਾਨ ਮੋਰਚਾ ਲੱਗਾ ਇਹ ਤੇ ਮਹੀਨਾ ਕੁ ਜਦੋਂ ਸਰਕਾਰ ਨਾਲ ਕੋਈ ਗੱਲਬਾਤ ਟੁੱਟੀ, ਇਹ ਕਹਿੰਦੇ ਮੋਰਚੇ 'ਚ ਖੜੋਤ ਆ ਗਈ, ਸਾਨੂੰ ਪ੍ਰੋਗਰਾਮ ਦੇਣੇ ਚਾਹੀਦੇ ਆ, ਇਹ ਕਿਸਾਨ ਲੀਡਰ ਫੇਲ ਨੇ।
ਹੂੰ ਹੂੰ
ਤਾਂ ਹੁਣ ਉਹ ਇਸ ਮੁੱਦੇ ਤੇ ਕਿਉਂ ਨਹੀਂ ਬੋਲਦੇ?
ਬਿਲਕੁਲ।
ਜਾਂ ਤੇ ਜੇ ਤਿੰਨ ਸਾਲ ਦੇ ਵਿੱਚ ਸਰਕਾਰ ਨਾਲ ਕੋਈ ਰਾਬਤਾ ਹੋ ਨਹੀਂ ਰਿਹਾ, ਚਾਹੇ ਕਿ ਉਹ ਥੋੜ੍ਹੇ ਜਿਹੇ ਸਿੰਘ ਬੈਠੇ ਆ, ਪਰ ਫਿਰ ਵੀ ਸਾਡੇ 'ਚ ਇੱਕ ਹੈ ਆ ਵੀ ਸਪਿਰਿਟ ਲੜਨ ਦੀ ਆ ਵੀ ਸਵਾ ਲੱਖ ਸੇ ਇੱਕ ਲੜਾਊਂ, ਵੀ ਇਕੱਲਾ ਇਕੱਲਾ ਸਿੰਘ ਵੀ ਸਵਾ ਲੱਖ ਨਾਲ ਲੜ ਸਕਦਾ, ਪਰ ਅੱਗੇ ਕੋਈ ਲੜਨ ਵਾਲਾ ਹੋਵੇ ਵੀ।
ਹੂੰ ਹੂੰ ਹੂੰ
ਤੇ ਉਹਨਾਂ ਨੇ ਤਾਂ ਇਹਨਾਂ ਨੂੰ ਲਵਾਰਸ ਛੱਡ ਦਿੱਤਾ ਵੀ ਉਹਨਾਂ ਨੂੰ ਪਤਾ ਵੀ ਇਹ ਲੀਡਰਲੈਸ ਕੌਮ ਆ, ਵੀ ਇੱਥੇ ਸੜਕ ਤੇ ਬੈਠੇ ਆ, ਬੈਠੇ ਰਹਿਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਨਾ ਉਹ ਰੋਡ ਬਲੋਕ ਆ, ਰੋਡ ਦਾ ਸਿਰਫ ਇੱਕ ਹਿੱਸਾ ਆ ਜਿਹੜਾ ਥੋੜ੍ਹਾ ਜਿਹਾ ਉਹਨਾਂ ਨੇ ਰੋਕਿਆ ਹੋਇਆ ਤੇ ਜਿੱਥੇ ਉਹ ਆਪਣਾ ਮੋਰਚਾ ਗੱਡ ਕੇ ਬੈਠੇ ਆ।
ਹੂੰ ਉਹਨਾਂ ਨੂੰ ਕੀ ਫਰਕ ਪੈਂਦਾ? ਹੂੰ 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 ਹੂੰ
ਉਹ ਮੋਰਚਾ ਚੜ੍ਹਦੀ ਕਲਾ 'ਚ ਰਵੇ, ਅਸੀਂ ਦੁਆ ਕਰਦੇ, ਅਰਦਾਸ ਕਰਦੇ ਹਾਂ ਕਿ ਉਹ ਕਾਮਯਾਬ ਹੋਵੇ।
ਹੂੰ
ਪਰ ਫਿਰ ਵੀ ਜੇ ਤਿੰਨ ਸਾਲ ਦੇ ਵਿੱਚ ਕੋਈ ਵੀ ਪ੍ਰੋਗਰੈਸ ਨਹੀਂ ਹੈ, ਜਾਂ ਉਹ ਮੋਰਚਾ ਮੋਰਚੇ ਦਾ ਅਗਲਾ ਰੂਪ ਅਖਤਿਆਰ ਕਰ ਲੈਣਾ ਚਾਹੀਦਾ, ਅਗਲਾ ਪ੍ਰੋਗਰਾਮ ਉਲੀਕਣਾ ਚਾਹੀਦਾ, ਸਾਰੀ ਕੌਮ ਨੂੰ ਇੱਕ ਥਾਂ ਤੇ ਇਕੱਠੇ ਹੋਣਾ ਚਾਹੀਦਾ ਤਾਂ ਕਿ ਸਾਡੀ ਜਾਇਜ਼ ਮੰਗ ਜਿਹੜੀ ਹੈ ਉਹ ਮੰਨੀ ਜਾ ਸਕੇ, ਹਨਾ?
ਹੂੰ ਹਾਂਜੀ, ਬਿਲਕੁਲ। ਹੂੰ ਬਿਲਕੁਲ।
ਹਾਂਜੀ,
ਸੋ ਇੱਥੇ ਕਹਿ ਸਕਦੇ ਹਾਂ ਕਿ ਜਿਹੜਾ ਆਪਣੀ ਸਰਕਾਰਾਂ ਨੇ ਆਪਣਾ ਲਾਅ ਹੈ ਰਾਮ ਰਹੀਮ ਵਾਸਤੇ ਬਦਲਿਆ ਜਾ ਸਕਦਾ ਹੈ, ਜਿਹਦੀ ਹਜੇ ਸਜ਼ਾ ਪੂਰੀ ਨਹੀਂ ਹੋਈ, ਤੇ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਹਜੇ ਵੀ ਜੇਲ੍ਹਾਂ 'ਚ ਰੱਖਿਆ ਹੋਇਆ ਹੈ।
ਹਾਂ ਹਾਂ, ਬਿਲਕੁਲ ਬਿਲਕੁਲ,
ਅਗਰ ਆਪਾਂ ਵਾਂਗਚੁਕ ਦੀ ਗੱਲ ਕਰੀਏ, ਜਿਹੜੇ ਸੱਚ ਲਈ ਲੜਦੇ ਨੇ ਉਹਨਾਂ ਨੂੰ ਜੇਲ੍ਹਾਂ 'ਚ ਪਾਇਆ ਵੀ ਜਾਂਦਾ ਹੈ।
ਹਾਂ, ਹੂੰ, ਬਿਲਕੁਲ
ਸੋ ਐਵੇਂ ਹੀ ਸਾਡਾ ਲਾਅ ਚੱਲਦਾ ਪਿਆ।
ਬਿਲਕੁਲ, ਇਹੀ ਤਾਂ ਗੱਲ ਆ।
ਹੂੰ
ਇਸੇ ਗੱਲ ਦਾ ਤਾਂ ਫਿਰ ਸਭ ਤੋਂ ਵੱਧ ਦੁੱਖ ਮਾਰਦਾ ਆਮ ਜਨਤਾ ਨੂੰ, ਇਨਸਾਫ ਪਸੰਦ ਲੋਕਾਂ ਨੂੰ, ਜਮਹੂਰੀਅਤ ਪਸੰਦ ਲੋਕਾਂ ਨੂੰ, ਕਿ ਇੱਕ ਜਿਹੜਾ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਤੁਸੀਂ ਰਿਹਾ ਨਹੀਂ ਕਰ ਰਹੇ, ਇੱਕ ਉਹ ਆ ਜਿਹਨੂੰ ਸਜ਼ਾ ਮਿਲੀ ਹੋਈ ਹੈ ਤੇ ਉਹਨੂੰ ਵਾਰ-ਵਾਰ ਰਿਹਾ ਕਰ ਦਿੱਤਾ ਜਾਂਦਾ।
ਹੂੰ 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 ਬਿਲਕੁਲ।
ਸੋ ਇਹ ਦੋਹਰੇ ਮਾਪਦੰਡ ਸਰਕਾਰਾਂ ਨੂੰ ਨਹੀਂ ਅਪਣਾਉਣੇ ਚਾਹੀਦੇ।
ਹੂੰ
ਜੇ ਕਾਨੂੰਨ ਸਭ ਨੂੰ ਇੱਕ ਨਜ਼ਰ ਨਾਲ ਦੇਖਦਾ ਤੇ ਕਾਨੂੰਨ ਸਭ ਲਈ ਇੱਕ ਹੀ ਹੋਣਾ ਚਾਹੀਦਾ। ਇਹਦੀ ਇੰਪਲੀਮੈਂਟੇਸ਼ਨ ਦੇ ਵਿੱਚ ਕਦੀ ਵੀ ਜਿਹੜੇ ਦੋਹਰੇ ਮਾਪਦੰਡ ਨਹੀਂ ਅਪਣਾਏ ਅਪਣਾਏ ਜਾਣੇ ਚਾਹੀਦੇ।
ਬਿਲਕੁਲ ਠੀਕ ਸਰ। ਸੋ ਅੱਜ ਦਾ ਸਾਡਾ ਅਗਲਾ ਮੁੱਦਾ ਹੈ ਅਮਰੀਕਾ ਦੇ ਰਿਲੇਟਡ। ਅਮਰੀਕਾ ਨੇ ਫਿਰ ਤੋਂ ਪੂਰੇ ਵਰਲਡ 'ਚ ਸਾਬਿਤ ਕਰ ਦਿੱਤਾ ਕਿ ਉਹ ਸੁਪਰ ਪਾਵਰ ਸੀ, ਹੈ ਤੇ ਰਹੇਗਾ। ਇਹ ਸਾਬਿਤ ਹੁੰਦਾ ਹੈ Venezuela ਤੇ ਅਟੈਕ। ਤੁਸੀਂ ਇਸ ਮੁੱਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਇਹ ਕੰਮ ਹੋਇਆ ਕੀ, ਪਹਿਲਾਂ ਤਾਂ ਇਹ ਵੇਖਣਾ ਪਊਗਾ ਤੇ ਹੋਇਆ ਕਿੱਦਾਂ, ਹਨਾ?
ਹੂੰ
ਕਿਸੇ ਮੁਲਕ ਦਾ ਤੁਸੀਂ ਰਾਸ਼ਟਰਪਤੀ ਚੁੱਕ ਲੈਂਦੇ ਹੋ, ਉਹ ਵੀ ਸਿਟਿੰਗ, ਇਹ ਯੂ ਐਨ ਦਾ ਜਿਹੜਾ ਨਾਨ ਇੰਟਰਵੈਂਸ਼ਨ ਲਾਅ ਹੈਗਾ, ਇਹ ਉਹਦੀ ਉਲੰਘਣਾ ਆ।
ਉਹ ਵੀ ਸਿਟਿੰਗ, ਹੂੰ ਹੂੰ।
ਹੋਰ ਵੀ ਬਹੁਤ ਸਾਰੇ ਐਸੇ ਕਾਨੂੰਨ ਨੇ ਵੀ ਤੁਸੀਂ ਨਾ ਸਿਟਿੰਗ ਰਾਸ਼ਟਰਪਤੀ ਚੁੱਕ ਸਕਦੇ ਹੋ, ਨਾ ਤੁਸੀਂ ਉਹਨਾਂ ਦੇ ਦੇਸ਼ ਦੇ ਵਿੱਚ ਕਿਸੇ ਦੇਸ਼ ਦੇ ਵਿੱਚ ਇਸ ਤਰੀਕੇ ਨਾਲ ਦਖਲਅੰਦਾਜ਼ੀ ਕਰ ਸਕਦੇ ਹੋ, ਹਮਲਾ ਵੀ ਨਹੀਂ ਕਰ ਸਕਦੇ ਇਸ ਤਰੀਕੇ ਨਾਲ।
ਹਮਲਾ ਵੀ ਨਹੀਂ ਕਰ ਸਕਦੇ।
ਇਹ ਸਾਰੇ ਯੂ ਐਨ ਓ ਦੇ ਕਾਨੂੰਨਾਂ ਦੀ ਉਲੰਘਣਾ ਆ। ਪਰ ਕਿਉਂਕਿ ਇਹ ਬਹੁਤ ਤਗੜਾ ਮੁਲਕ ਆ, ਸੋ ਤਗੜੇ ਮੁਲਕ ਕਾਨੂੰਨਾਂ ਨੂੰ ਟਿੱਚ ਜਾਣਦੇ ਆ, ਉਹ ਇਹਨਾਂ ਨੇ ਸਾਬਤ ਕੀਤਾ ਹੈ ਨਾ।
ਹੂੰ
ਅਤੇ ਉਹਨਾਂ ਦਾ ਰਾਸ਼ਟਰਪਤੀ ਅੱਧੀ ਰਾਤ ਹੀ ਚੁੱਕ ਲਿਆ ਹਾਂ, ਅਤੇ ਉਪ ਰਾਸ਼ਟਰਪਤੀ ਨੂੰ ਦੇਸ਼ ਦੀ ਕਮਾਨ ਜਿਹੜੀ ਸੌਂਪ ਦਿੱਤੀ ਆ ਆਰਜੀ ਤੌਰ 'ਤੇ, ਅਤੇ ਉਹਨੂੰ ਇਹ ਕਿਹਾ ਗਿਆ ਵੀ ਸਾਡੇ ਹਿਸਾਬ ਨਾਲ ਚੱਲ, ਡੀਲਾਂ ਸਾਰੀਆਂ ਸਾਡੇ ਹਿਸਾਬ ਨਾਲ ਕਰ, ਕੰਮ ਸਾਡੇ ਹਿਸਾਬ ਨਾਲ ਕਰ, ਅਤੇ ਨਹੀਂ ਤਾਂ ਤੇਰਾ ਵੀ ਹਾਲ ਇਹੀ ਹੋਊਗਾ, ਚੁੱਕ ਕੇ ਅਸੀਂ ਤੈਨੂੰ ਵੀ ਲੈ ਜਾਵਾਂਗੇ।
ਹੂੰ ਹੂੰ ਹੂੰ। ਸੋ ਮੈਂ ਗੱਲ ਕਰਨਾ ਚਾਹੁੰਦੀ ਹਾਂ ਕਿ ਹੋਇਆ ਕਿਉਂ? ਡਰੱਗਸ ਦਾ ਨਾਮ ਲਗਾਇਆ ਜਾ ਰਿਹਾ ਕਿ ਅਮਰੀਕਾ 'ਚ ਡਰੱਗਸ ਲੈ ਕੇ ਆਂਦਾ ਸੀ, Venezuela ਹੀ ਪਾਸ ਕਰਦਾ ਸੀ, ਸੋ ਕੀ ਇਹਦਾ ਕਰਕੇ ਚੱਕਿਆ ਗਿਆ?
ਇਹ ਬਹਾਨਾ ਹੁੰਦਾ ਚੁੱਕਣ ਦਾ, ਤਾਂ ਬਹਾਨਾ ਹੁੰਦਾ ਨਾ।
ਹੂੰ
ਗੱਲ ਤਾਂ ਇਹ ਆ ਵੀ Venezuela ਜਿਹੜਾ ਆ ਉਹ ਪੂਰੀ ਵਰਲਡ ਦਾ ਅਠਾਰਾਂ ਪਰਸੈਂਟ ਕੱਚਾ ਤੇਲ ਜਿਹੜਾ ਆ ਉਹ ਨਿਰਯਾਤ ਕਰਦਾ ਸਭ ਤੋਂ ਵੱਧ, ਮਤਲਬ ਤਿੰਨ ਸੌ ਤਿੰਨ ਬਿਲੀਅਨ ਜਿਹੜੇ ਬੈਰਲ ਨੇ ਉਹ ਇਕੱਲਾ Venezuela ਹੀ ਉਤਪਾਦਨ ਕਰਦਾ ਆ।
ਹੂੰ ਹੂੰ। ਠੀਕ ਹੈ।
ਕੀ ਹੈ ਕਿ ਉੱਨੀ ਸੌ ਚੁਹੱਤਰ ਦੇ ਵਿੱਚ ਅਮਰੀਕਾ ਨੇ ਸਾਊਦੀ ਅਰਬ ਕੋਲ ਨਾਲ ਸਮਝੌਤਾ ਕੀਤਾ ਕਿ ਜਿਹੜਾ ਵੀ ਤੁਸੀਂ ਕੱਚਾ ਤੇਲ ਵੇਚਣਾ ਆ ਉਹ ਤੁਸੀਂ ਡਾਲਰ 'ਚ ਵੇਚੋ, ਠੀਕ ਹੈ, ਉਹਦੇ ਬਦਲੇ ਤੁਹਾਨੂੰ ਅਸੀਂ ਮਿਲਟਰੀ ਸਪੋਰਟ ਦੇਵਾਂਗੇ।
ਹੂੰ ਹੂੰ ਹੂੰ
ਉਦੋਂ ਤੋਂ ਇਹ ਤੇਲ ਜਿਹੜਾ ਕੱਚਾ ਤੇਲ ਆ ਇਹ ਵਿਕਣ ਲੱਗ ਗਿਆ ਡਾਲਰ ਦੇ ਵਿੱਚ।
ਹੂੰ
ਉਹਦੇ ਨਾਲ ਕੀ ਹੋਇਆ, ਡਾਲਰ ਵੱਧ ਛਪਿਆ, ਡਾਲਰ ਦੀ ਵੈਲਿਊ ਵਧੀ ਅਤੇ ਉਹ ਪੂਰੀ ਸੈਂਟਰ ਇਕੋਨਮੀ ਹੋ ਗਿਆ ਪੂਰੇ ਵਰਲਡ ਦੀ, ਹੈ ਨਾ।
ਹੂੰ
ਅਤੇ ਇਹ ਜਿਹੜੇ Venezuela ਵਾਲੇ ਭਾਈ ਸਾਹਿਬ ਸੀ ਇਹ ਮੰਨਦੇ ਨਹੀਂ ਸੀਗੇ। ਇਹ ਕਹਿੰਦੇ ਸੀ ਵੀ ਮੈਂ ਬ੍ਰਿਕਸ ਕੰਟਰੀ ਨਾਲ ਵੀ ਜੁੜਨਾ ਚਾਹੁੰਦਾ, ਹੈ ਨਾ, ਬ੍ਰਾਜ਼ੀਲ, ਇੰਡੀਆ, ਜਿਹੜਾ ਸਾਊਥ ਅਫਰੀ ਸਾਊਥ ਅਫਰੀਕਾ, ਚਾਈਨਾ ਦਾ ਜਿਹੜਾ ਪੂਰਾ ਇੱਕ ਇਹਨਾਂ ਦਾ ਹੈਗਾ, ਉਹ ਉਸ ਸਮੂਹ ਨਾਲ ਜੁੜਨਾ ਚਾਹੁੰਦਾ, ਪਲੱਸ ਜਿੰਨੀਆਂ ਕੰ ਹੋਰ ਵੀ ਮੁਦਰਾਵਾਂ ਦੇ ਵਿੱਚ ਆਪਣੇ ਤੇਲ ਵੇਚਣ ਦੀ ਗੱਲ ਜਿਹੜੀ ਹੈ ਕਰਦੇ ਸੀਗੇ।
ਹੂੰ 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 ਹੂੰ। ਚਾਈਨਾ 'ਚ ਯੁਆਨ 'ਚ ਵੇਚਦਾ ਸੀ ਇਹ।
ਹਾਂ, ਅਤੇ ਇਹ ਚੀਜ਼ ਇਹਨੂੰ ਹਜਮ ਨਹੀਂ ਸੀਗੀ ਵੀ ਕੱਲ੍ਹ ਨੂੰ ਇਸ ਤਰੀਕੇ ਨਾਲ ਜੇ ਕਰਨ ਲੱਗ ਗਿਆ ਤਾਂ ਜਿਹੜਾ ਡਾਲਰ ਕਮਜ਼ੋਰ ਹੋਊਗਾ, ਹੈ ਨਾ।
ਹੂੰ ਹੂੰ
ਡਾਲਰ ਇਹ ਕਮਜ਼ੋਰ ਹੁੰਦਾ ਨਹੀਂ ਸੀ ਵੇਖਣਾ ਚਾਹੁੰਦਾ। ਸੋ ਇਸ ਕਰਕੇ ਇਹਨੇ ਇਹ ਵਾਲਾ ਕੰਮ ਕੀਤਾ ਅਤੇ ਇਹ ਪਹਿਲੀ ਵਾਰੀ ਨਹੀਂ ਕੀਤਾ, ਇਹ ਪਹਿਲੋਂ ਵੀ ਕੀਤਾ।
ਹੂੰ
ਤੁਸੀਂ ਪਹਿਲੋਂ ਇਰਾਕ ਦਾ ਵੇਖ ਲਓ, ਹੈ ਨਾ, ਇਰਾਕ 'ਚ ਕੀਤਾ, ਲੀਬੀਆ 'ਚ ਕੀਤਾ, ਹੈ ਨਾ, ਜਦੋਂ ਗਦਾਫੀ ਚੁੱਕਿਆ ਆ ਇਹਨਾਂ ਨੇ।
ਹੂੰ ਹੂੰ ਹੂੰ
ਗਦਾਫੀ ਕਹਿੰਦਾ ਸੀਗਾ ਕਿ ਮੈਂ ਜਿਹੜਾ ਇਹਨੂੰ ਗੋਲਡ ਦੇ ਮੁਦਰਾ ਇਸ ਤਰੀਕੇ ਦੀ ਲਿਆਉਂਗਾ ਵੀ ਇਹ ਗੋਲਡ ਦੇ ਭਾਅ ਇਸ ਤਰ੍ਹਾਂ ਜਾਇਆ ਕਰੂਗਾ, ਹੈ ਨਾ।
ਹੂੰ
ਅਤੇ ਸਦਾਮ ਹੁਸੈਨ ਚੁੱਕਿਆ, ਹੈ ਨਾ, ਉਹ ਵੀ ਇਸ ਤਰੀਕੇ ਨਾਲ ਹੀ ਹਮਲਾ ਕੀਤਾ।
ਹੂੰ
ਅਤੇ ਅੱਗੇ ਹੋਰ ਵੀ ਕਈ ਮੁਲਕਾਂ ਦਾ ਇਹ ਨੰਬਰ ਲਾਉਣ ਨੂੰ ਫਿਰਦਾ। ਮੈਕਸੀਕੋ ਤੁਸੀਂ ਵੇਖੋ ਵੀ ਇਹ ਚਾਂਦੀ ਸਭ ਤੋਂ ਵੱਧ ਨਿਰਯਾਤ ਉੱਥੇ ਹੁੰਦੀ ਹੈ, ਹੈ ਨਾ, ਅਤੇ ਉਹ ਜਿਹੜੀ ਆ ਚਾਈਨਾ ਦੇ ਨਾਲ ਰਲ ਕੇ ਇਹ ਚੱਲਦਾ, ਹੈ ਨਾ।
ਹੂੰ ਹੂੰ
ਅਤੇ ਫਿਊਚਰਿਸਟਿਕ ਐਸੈਟ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਉਹ ਸਿਲਵਰ ਹੈ, ਰੇਅਰ ਅਰਥ ਹੈ, ਕੋਪਰ ਹੈ, ਹੈ ਨਾ।
ਹੂੰ ਹੂੰ
ਅਤੇ ਜਿਹਦਾ ਇਹਨਾਂ ਸੋਰਸਾਂ 'ਤੇ ਜਿਹਦਾ ਸਭ ਤੋਂ ਵੱਧ ਕਬਜ਼ਾ ਹੋਊਗਾ, ਕੱਲ੍ਹ ਨੂੰ ਬਹੁਤ ਸਾਰੇ ਚਾਂਸ ਨੇ ਕਿ ਉਹ ਵਰਲਡ ਪਾਵਰ ਬਣੂਗਾ, ਕਿਉਂਕਿ ਚਾਈਨਾ ਦਾ ਇਹਨਾਂ ਸੋਰਸਾਂ ਦੇ ਉੱਤੇ ਸੱਠ ਤੋਂ ਨੱਬੇ ਪਰਸੈਂਟ ਕਬਜ਼ਾ ਆ।
ਹੂੰ। ਸੋ ਅੱਜ ਦੀ ਜਿਹੜੀ ਛੋਟੀ ਕੰਟਰੀ ਨੇ ਉਹਨਾਂ ਲਈ ਅਗਰ ਇਹ ਐਸੈਟਸ ਹੈਗੇ ਨੇ ਤੇ ਖਤਰਾ ਹੀ ਸਮਝੋ।
ਖਤਰਾ ਵੀ ਹੈਗਾ, ਖਤਰਾ ਵੀ ਨਾਲ ਹੀ ਹੈ।
ਹੂੰ। ਸੋ ਅੱਜ ਜਿੰਨੀ ਵੀ ਸਾਰੀ ਘਟਨਾ ਹੋਈ ਹੈ, ਇਹ ਸਾਰੀ ਘਟਨਾ ਦਾ ਇੰਡੀਆ ਤੇ ਕੀ ਇੰਪੈਕਟ ਰਹੇਗਾ?
ਵੇਖੋ, ਇੰਡੀਆ ਦੇ ਵਾਸਤੇ ਸਥਿਤੀ ਬੜੀ ਅੱਗੇ ਖੂਹ ਤੇ ਪਿੱਛੇ ਖਾਈ ਵਾਲੀ ਬਣ ਗਈ ਆ, ਕਿਉਂਕਿ ਇੰਡੀਆ ਨੇ ਪਹਿਲੋਂ ਵੀ ਜਦੋਂ ਵੀ ਕਿਤੇ ਕਨਫਲਿਕਟ ਇਸ ਤਰ੍ਹਾਂ ਦਾ ਆਉਂਦਾ ਸੀਗਾ ਰਸ਼ੀਆ ਤੇ ਅਮਰੀਕਾ ਦੇ ਵਿੱਚ, ਤਾਂ ਇੰਡੀਆ ਗੋਲਮੋਲ ਜਿਹਾ ਹੀ ਸਟੈਂਡ ਆਪਣਾ ਰੱਖਦਾ ਸੀ, ਸਾਫ਼ ਸਪਸ਼ਟ ਸਟੈਂਡ ਨਹੀਂ ਸੀ ਰੱਖਦਾ।
ਹੂੰ ਹੂੰ ਹੂੰ
ਇਸ ਚੱਕਰ 'ਚ ਜਿਹੜਾ ਟੈਰਿਫ ਲਾ ਰਿਹਾ ਵਾ ਅਮਰੀਕਾ ਇੰਡੀਆ ਤੇ, ਉਹ ਇਸੇ ਚੱਕਰ 'ਚ ਹੀ ਲਾ ਰਿਹਾ।
ਹੂੰ ਹੂੰ
ਤੁਸੀਂ ਸਮਝੋ ਕਿ ਇੰਡੀਆ ਜਿਹੜਾ ਆ ਉਹ ਰਸ਼ੀਆ ਨਾਲ ਵੀ ਸੰਬੰਧ ਨਹੀਂ ਵਿਗਾੜਨੇ ਚਾਹੁੰਦਾ, ਅਮਰੀਕਾ ਨਾਲ ਵੀ ਨਹੀਂ ਵਿਗਾੜਨੇ ਚਾਹੁੰਦਾ।
ਹੂੰ
ਉਹ ਕਹਿੰਦਾ ਵੀ ਅੱਧੀ ਤੇਰੀ ਆ ਮੁਲਾਜ਼ੇਦਾਰਾ ਤੇ ਅੱਧੀ ਆ ਸ਼ੌਕੀਨ ਜੱਟ ਦੀ ਵਾਲਾ ਉਹਦਾ ਹਿਸਾਬ ਹੋਇਆ ਪਿਆ, ਕਿਉਂਕਿ ਜਿਹੜਾ ਤੇਲ ਸਸਤਾ ਉਹਨੂੰ ਰਸ਼ੀਆ ਤੋਂ ਮਿਲਦਾ।
ਹੂੰ ਹੂੰ
ਹੁਣ ਜੇ ਉਹ ਤੇਲ ਰਸ਼ੀਆ ਤੋਂ ਨਹੀਂ ਲਊਗਾ, ਹਨਾ, ਬਿਲਕੁਲ ਹੀ ਘਟਾ ਦੂਗਾ, ਹਾਲਾਂਕਿ ਕਾਫੀ ਹੱਦ ਤੱਕ ਘਟਾਇਆ ਵੀ ਆ, ਜੇ ਬਿਲਕੁਲ ਹੀ ਬੰਦ ਕਰ ਦੂਗਾ ਫਿਰ ਤੇਲ ਮਹਿੰਗਾ ਲਊਗਾ।
ਹੂੰ ਹੂੰ
ਜਦੋਂ ਤੇਲ ਇੰਡੀਆ 'ਚ ਮਹਿੰਗਾ ਹੋਇਆ ਫਿਰ ਪਿੱਛੋਂ, ਹਨਾ, ਤੇ ਫਿਰ ਉਹਦੇ ਨਾਲ ਮਹਿੰਗਾਈ ਆਊਗੀ।
ਹੂੰ ਹੂੰ
ਤੇ ਜੇ ਉਹ ਰਸ਼ੀਆ ਤੋਂ ਹੀ ਤੇਲ ਲੈਂਦਾ, ਤੇ ਉਧਰ ਮੋਦੀ ਜਿਹੜੇ ਟਰੰਪ ਸਾਹਿਬ ਨੇ ਉਹ ਆਂਦੇ ਆ ਵੀ ਪੰਜ ਸੌ ਪਰਸੈਂਟ ਟੈਰਿਫ ਲਾਵਾਂਗੇ ਹੁਣ, ਤੇ ਉਹ ਕੱਲੀਆਂ ਫੋਕੀਆਂ ਧਮਕੀਆਂ ਨਹੀਂ ਦੇ ਰਹੇ, ਇਹ ਪ੍ਰੈਕਟੀਕੈਲਿਟੀ ਆ, ਲੱਗ ਸਕਦਾ ਵਾ।
ਹੂੰ ਤੇ ਟਰੰਪ ਸਾਹਿਬ ਨੇ ਇੱਕ ਇੰਟਰਵਿਊ 'ਚ ਇਹ ਵੀ ਕਿਹਾ ਹੈ ਕਿ ਜਿਹੜਾ ਮੋਦੀ ਹੈ ਬਹੁਤ ਸਮਝਦਾਰ ਹੈ, ਮੇਰੇ ਨਾਲ ਵਿਗਾੜੂਗਾ ਨਹੀਂ, ਕਿਉਂਕਿ ਉਹਨੂੰ ਪਤਾ ਹੈ ਫਿਰ ਮੈਂ ਉਹਦੇ ਤੇ ਟੈਰਿਫ ਲਾਉਂਗਾ।
ਹਾਂ, ਜੇ ਮੰਨ ਲਓ ਵੀ ਅਮਰੀਕਾ ਦੀ ਨਾਰਾਜ਼ਗੀ ਝੱਲ ਕੇ ਟੈਰਿਫ ਲੱਗ ਜਾਂਦਾ ਵਾ, ਹਨਾ, ਅਮਰੀਕਾ ਨਾਰਾਜ਼ ਹੋ ਜਾਂਦਾ ਤੇ ਟੈਰਿਫ ਲੱਗ ਜਾਂਦਾ, ਫਿਰ ਤੁਸੀਂ ਸਮਝੋ ਕਿ ਫਿਰ ਵਪਾਰ ਤੇ ਹੋ ਨਹੀਂ ਸਕਦਾ ਉਸ ਲੈਵਲ ਤੇ, ਉਹਦੇ ਨਾਲ ਰੁਪਈਆ ਕਮਜ਼ੋਰ ਹੋਊਗਾ, ਅੱਗੇ ਨੱਬਿਆਂ ਦੇ ਪਾਰ ਚਲ ਗਿਆ।
ਹੂੰ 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 ਹੂੰ
ਜਦੋਂ ਰੁਪਈਆ ਕਮਜ਼ੋਰ ਹੁੰਦਾ ਉਹਦੇ ਨਾਲ ਵੀ ਮਹਿੰਗਾਈ ਵਧੂਗੀ।
ਹੂੰ
ਸੋ ਇਹ ਤਾਂ ਅੱਗੇ ਵੇਖਣਾ ਪਊਗਾ ਵੀ ਇਹ ਕਿਸ ਤਰੀਕੇ ਨਾਲ ਇਹ ਦੇਸ਼ ਕਿਸ ਤਰ੍ਹਾਂ ਸਟੈਂਡ ਲੈਂਦਾ ਸਾਡਾ, ਤੇ ਕੀ ਅੱਗੇ ਫਿਊਚਰ ਹੀ ਦੱਸੂਗਾ ਵੀ ਕੀ ਹੋਊਗਾ ਇਹਦਾ।
ਸੋ ਤਾਨਾਸ਼ਾਹੀ ਜਿਹੜਾ ਹੈਗਾ ਟਰੰਪ, ਉਹਦੀ ਇੱਕ ਹੋਰ ਤੁਹਾਨੂੰ ਗੱਲ ਦੱਸਦੀ ਹਾਂ। ਹੁਣ ਉਹਨੇ ਇਹ ਵੀ ਕੋਸ਼ਿਸ਼ ਕੀਤਾ ਹੈ ਕਿ ਮੈਂ ਨੋਬਲ ਪ੍ਰਾਈਜ਼ ਦਾ ਹੱਕਦਾਰ ਹਾਂ।
ਹਾਂ, ਆ ਉਹ ਕਹਿੰਦਾ ਮੈਨੂੰ ਸ਼ਾਂਤੀ ਲਈ ਨੋਬਲ ਪ੍ਰਾਈਜ਼ ਦਿਓ, ਵੀ ਉਹਨੂੰ ਕਹਿੰਦਾ ਵੀ ਜੇ ਤੇ ਨੋਬਲ ਪ੍ਰਾਈਜ਼ ਕਿਤੇ ਇਸ ਤਰ੍ਹਾਂ ਕੁੱਤ ਕਲੇਸ਼ ਦਾ ਨੋਬਲ ਪ੍ਰਾਈਜ਼ ਹੋਵੇ ਹੈ, ਜਾਂ ਫਿਰ ਆ ਕਿਸੇ ਦੇਸ਼ ਦੇ ਹਮਲੇ ਹੁਮਲੇ ਕਰਨ ਦਾ ਨੋਬਲ ਪ੍ਰਾਈਜ਼ ਹੋਵੇ, ਕਿਸੇ ਮੁਲਕ ਨੂੰ ਤੰਗ ਕਰਨ ਦਾ ਨੋਬਲ ਪ੍ਰਾਈਜ਼ ਹੋਵੇ, ਤੇ ਉਹ ਤੇ ਬਿਲਕੁਲ ਉਹਨੂੰ ਮਿਲ ਜਾਣਾ ਚਾਹੀਦਾ।
ਇਹਦੇ ਬਾਰੇ ਕੀ ਕਹੋਗੇ? ਹੂੰ ਹਿਟਲਰ ਤੋਂ ਬਾਅਦ ਇਹਨੂੰ ਹੀ ਮਿਲਣਾ ਚਾਹੀਦਾ ਕਹਿ ਸਕਦੇ ਹਾਂ।
<laughs> ਬਿਲਕੁਲ।
ਜੀ, ਇਹ ਤੁਸੀਂ ਦੇਖਿਆ ਐਪੀਸੋਡ P O V Social। ਤੁਹਾਨੂੰ ਅੱਜ ਦਾ ਐਪੀਸੋਡ ਕਿਵੇਂ ਦਾ ਲੱਗਾ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।